ਤੇ ਕਿਸਾਨ ਵੀਰ ਨਾਲ ਤੁਹਾਡੀ ਜਿਹੜੀ ਮੁਲਾਕਾਤ ਆ, ਗੱਲਬਾਤ ਤੁਹਾਡੀ ਕਰਵਾਉਣੇ ਹੈਗੇ। ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਸੁਖਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ ਆਪਣਾ?
ਭਦੌੜਾ ਜੀ।
ਅੱਜ ਤੁਸੀਂ ਕਣਕ ਨੂੰ ਦੁਬਾਰਾ ਵਾਹ ਕੇ ਬੀਜ ਰਹੇ ਹੋ, ਇਹਦਾ ਕੀ ਕਾਰਨ ਬਣ ਗਿਆ?
ਕਣਕ ਇੱਕ ਮਹੀਨਾ ਪਹਿਲਾਂ ਬੀਜੀ ਸੀਗੀ, ਸਣੇ ਕਰਚਿਆਂ ਦੇ ਵਿੱਚ ਹੀ, ਕੋਈ ਕਰਚਿਆਂ ਨੂੰ ਵਢਾਈ ਨਹੀਂ ਸੀ, ਨਾ ਅੱਗ ਲਾਈ ਸੀ। ਉਹ ਜਦੋਂ ਪਾਣੀ ਲਾਇਆ ਉਦੋਂ ਸੁੰਡ ਪੈ ਗਿਆ ਸੀ ਕਣਕ ਨੂੰ। ਦਵਾਈ ਵੀ ਪਾਈ ਸੀ, ਕੋਈ ਹੱਲ ਨਹੀਂ ਹੋਇਆ, ਹਾਰ ਕੇ ਵਾਹ ਕੇ ਦੁਬਾਰੇ ਬੀਜਣੀ ਪਈ ਅੱਜ।
ਤੇ ਕੀ ਸਰਕਾਰ ਨੂੰ ਕੀ ਮੰਗ ਕਰਦੇ ਹੋ?
ਸਰਕਾਰ ਤਾਂ ਕਹਿੰਦੀ ਸੀ ਅੱਗ ਨਾ ਲਾਓ, ਧੂੰਆਂ ਬਹੁਤ ਚੜ੍ਹਦਾ, ਨੁਕਸਾਨ ਆ। ਇੱਧਰ ਜਿਹੜਾ ਕਿਸਾਨਾਂ ਦਾ ਨੁਕਸਾਨ ਹੁੰਦਾ, ਉਹਦਾ ਕੌਣ ਜ਼ਿੰਮੇਵਾਰ ਆ? ਅੱਜ ਦੁਬਾਰੇ ਸਾਨੂੰ ਪਹਿਲਾਂ ਡੀਏਪੀ ਨਹੀਂ ਮਿਲਿਆ।
ਪਹਿਲਾਂ ਵੀ ਸੁਪਰ ਸੀਡਰ ਨਾਲ ਬੀਜੀ ਤੇ ਹੁਣ ਵੀ ਸੁਪਰ ਸੀਡਰ ਨਾਲ ਬੀਜੀ?
ਪਹਿਲਾਂ ਵੀ ਸੁਪਰ ਸੀਡਰ ਨਾਲ ਬੀਜੀ ਸੀ, ਹੁਣ ਵੀ ਦੁਬਾਰੇ। ਹੁਣ ਦੇਖੋ ਕਰਮਾ ਛੇਤੀ ਆ, ਹੋਊ ਨਾ ਹੋਊਗੀ, ਇੱਕ ਛੇਤੀ ਬਹੁਤ ਹੋ ਗਈ, 12ਵੇਂ ਮਹੀਨੇ ਦੀ 11 ਤਰੀਕ ਦਾ।
ਲਓ ਜੀ, ਤੁਹਾਨੂੰ ਲਾਈਵ ਦਿਖਾ ਰਹੇ ਹਾਂ ਪਿੰਡ ਭਦੌੜ ਤੋਂ ਸੁਖਵਿੰਦਰ ਸਿੰਘ ਸਿੱਧੂ ਟੀਵੀ ਭਦੌੜ ਦੇ ਨਾਲ, ਤੇ ਕਣਕ ਨੂੰ ਦੁਬਾਰਾ ਵਾਹ ਕੇ ਬੀਜ ਰਹੇ ਆ ਤੇ।